ਢਾਈ ਕਰੋੜ ਦੀ ਕੋਠੀ ਹੈ ਭਾਜੀ ਮੇਰੀ। ਫਰਨੀਚਰ ਜਾ ਕੇ ਜੇ ਤੇ ਉੱਤੇ ਜਾਂਦੇ ਆ ਤੁਸੀਂ ਇੱਕ ਵਾਰੀ ਜਾਂਦੇ, ਕਮਰੇ ਸਾਰੇ ਤਿਆਰ ਹੋਏ ਆ, ਟੋਟਲੀ ਤਿਆਰ ਕੀਤੇ ਆ। ਤੇ ਭਾਜੀ ਕੁਛ ਨਾ ਪੁੱਛੋ, ਬਹੁਤ ਮਾੜਾ ਹਾਲ ਹੈ ਭਾਜੀ। ਇਹ ਟਰਾਲੀ ਦੇ ਵਿੱਚ ਤੁਹਾਡੇ ਸਾਹਮਣੇ ਟਰਾਲੀ ਦੇ ਵਿੱਚ ਤੰਬੂ ਲਾਇਆ, ਜਾਣ ਨੂੰ ਨਹੀਂ ਜੀਅ ਕਰਦਾ ਭਾਜੀ ਇੱਥੋਂ ਜੀ। ਇਹ ਜਿੱਦਾਂ ਦਾ ਸਾਡੇ ਨਾਲ ਹੋਇਆ ਨਾ, ਵੈਰੀ ਦੁਸ਼ਮਣਾਂ ਨਾਲ ਹੋਵੇ ਕਦੀ ਭਾਜੀ। ਜੀ ਚਲੋ ਐਰਕਾਂ ਵੀ ਸਾਰਿਆਂ ਦੀਆਂ ਫਸਲਾਂ ਮਰੀਆਂ, ਸਾਡੀਆਂ ਵੀ ਮਰ ਜਾਂਦੀਆਂ, ਕੁਛ ਨਾ ਬਚਦਾ ਤੇ ਅਸੀਂ ਜਰ ਲੈਣਾ ਸੀ। ਪਰ ਜਿਹੜਾ ਭਾਜੀ ਇਹ ਧੱਕਾ ਵੱਜ ਗਿਆ ਨਾ, ਇਹ ਸਾਰੀ ਉਮਰ ਲਈ ਧੱਕਾ ਵੱਜ ਜਾਂਦਾ। ਜਿੰਨੇ ਮੈਨੂੰ ਫੋਨ ਆਉਂਦੇ ਨਾ, ਮੈਂ ਸਭ ਸਾਂਭ ਕੇ ਰੱਖਣ ਡਿਆ। ਕੋਈ ਨਾ ਜਿੱਦਣ ਲੈਂਟਰ ਪਊਗਾ ਲੰਗਰ ਲਾਵਾਂਗੇ, ਖੁੱਲ੍ਹਾ ਲਾਵਾਂਗੇ ਭਾਜੀ, ਸਾਰਿਆਂ ਨੂੰ ਸੱਦਾਂਗੇ ਭਾਜੀ।
ਤਾਂ ਇਸ ਵੇਲੇ ਅਸੀਂ ਪਿੰਡ ਘੋਨੇਵਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਬਹੁਤ ਵੱਡਾ ਨੁਕਸਾਨ ਹੋਇਆ ਇੱਕ ਵੀਰ ਦਾ। ਤੁਸੀਂ ਅਜਿਹਾ ਖਤਰਨਾਕ ਮੰਜ਼ਰ ਜਿਹੜਾ ਉਹ ਕਿਤੇ ਨਹੀਂ ਦੇਖਿਆ ਹੋਣਾ। ਨਾਲ ਨਾਲ ਸਕਰੀਨ ਉੱਤੇ ਤੁਹਾਨੂੰ ਉਸ ਕੋਠੀ ਦੀ, ਉਸ ਮਹਿਲ ਵਰਗੀ ਕੋਠੀ ਦੀ ਤਸਵੀਰ ਦਿਖਾਵਾਂਗੇ ਤੇ ਨਾਲ ਉਸ ਤਬਾਹੀ ਦੇ ਬਾਅਦ ਉਸ ਕੋਠੀ ਦਾ ਕੀ ਹਾਲ ਹੋਇਆ ਉਹ ਵੀ ਤੁਹਾਨੂੰ ਦਿਖਾਵਾਂਗੇ। ਅੱਜ ਸਾਰੇ ਪੰਜਾਬੀਆਂ ਨੂੰ ਪੰਜਾਬ ਦੇ ਨਾਲ ਖੜਨ ਦੀ ਲੋੜ ਆ, ਅਜਿਹੇ ਵੀਰਾਂ ਦੇ ਨਾਲ ਖੜਨ ਦੀ ਲੋੜ ਆ। ਸਾਡੇ ਨਾਲ ਬਾਈ ਮੌਜੂਦ ਆ, ਬਾਈ ਜਿਨ੍ਹਾਂ ਦੇ ਜਿਹੜਾ ਘਰ, ਜਿਨ੍ਹਾਂ ਨੇ ਬੜੀ ਮਿਹਨਤ ਦੇ ਨਾਲ, ਬੜੇ ਪਿਆਰ ਦੇ ਨਾਲ ਆਪਣਾ ਆਲੀਸ਼ਾਨ ਘਰ ਬਣਾਇਆ ਸੀਗਾ, ਪਰ ਇਸ ਪਾਣੀ ਨੇ ਤਬਾਹੀ ਮਚਾ ਕੇ ਰੱਖਤੀ। ਬਾਈ, ਬਹੁਤ ਦੁੱਖ ਦੀ ਗੱਲ ਆ ਸਭ ਤੋਂ ਪਹਿਲਾਂ, ਕਿਉਂਕਿ ਇਸ ਘੜੀ ਦੇ ਵਿੱਚ ਗੱਲ ਕਰਨ ਨੂੰ ਜਾਂ ਸ਼ਬਦ ਤਾਂ ਮੂੰਹੋਂ ਨਹੀਂ ਨਿਕਲ ਰਹੇ, ਪਰ ਜੋ ਘਟਨਾ ਹੈ ਵਾਪਰੀ ਇਹਨੇ ਝੰਜੋੜ ਕੇ ਰੱਖਤਾ ਜੀ।
ਵੀਰ ਜੀ ਇਹ ਜਿੱਦਾਂ ਦਾ ਸਾਡੇ ਨਾਲ ਹੋਇਆ ਨਾ, ਵੈਰੀ ਦੁਸ਼ਮਣਾਂ ਨਾਲ ਹੋਵੇ ਕਦੀ ਭਾਜੀ। ਚਲੋ ਭਾਜੀ ਦੋ ਹਜ਼ਾਰ ਤੇਈ 'ਚ ਅੱਗੇ ਵੀ ਪਾਣੀ ਆਇਆ ਸੀ, ਉਦੋਂ ਸਾਰਿਆਂ ਦੀਆਂ ਫਸਲਾਂ ਮਰ ਗਈਆਂ, ਚਲੋ ਜਰ ਲਿਆ ਵੀ ਅਸੀਂ ਸਾਰਿਆਂ ਨਾਲ ਆ। ਤੇ ਭਾਜੀ ਚਲੋ ਐਰਕਾਂ ਵੀ ਸਾਰਿਆਂ ਦੀਆਂ ਫਸਲਾਂ ਮਰੀਆਂ, ਸਾਡੀਆਂ ਵੀ ਮਰ ਜਾਂਦੀਆਂ, ਕੁਛ ਨਾ ਬਚਦਾ ਤੇ ਅਸੀਂ ਜਰ ਲੈਣਾ ਸੀ। ਪਰ ਜਿਹੜਾ ਭਾਜੀ ਇਹ ਧੱਕਾ ਵੱਜ ਗਿਆ ਨਾ, ਇਹ ਸਾਰੀ ਉਮਰ ਲਈ ਧੱਕਾ ਵੱਜ ਜਾਂਦਾ। ਇੱਥੇ ਤਾਂ ਹੁਣ ਭਾਜੀ ਰਹਿਣਾ ਰਿਹਾ ਹੀ ਨਹੀਂ ਜਾਣਾ, ਕੋਠੀ ਤੇ ਖੜੀ ਨਹੀਂ ਹੋਣੀ ਫੇਰ ਦੁਬਾਰਾ। ਹੁਣ ਪਿੱਛੇ ਚੱਲਾਂਗੇ ਭਾਜੀ, ਪਿੰਡ ਛੱਡ ਕੇ ਤੇ ਜਾਣਾ ਪੈਣਾ। ਕਿਹਦਾ ਜੀਅ ਕਰਦਾ ਭਾਜੀ ਪਿੰਡ ਛੱਡਣ ਨੂੰ?
ਅੱਜ ਕਿਹੋ ਜਿਹੀ ਭਾਜੀ ਸਥਿਤੀ ਆ ਗਈ? ਕਹਿੰਦੇ ਘਰ ਬਣਾਉਣ ਲਈ ਕਈ ਪੀੜ੍ਹੀਆਂ ਲੱਗ ਜਾਂਦੀਆਂ, ਕਿੱਦਾਂ ਬਜ਼ੁਰਗਾਂ ਨੇ ਮਿਹਨਤ ਕਰਕੇ ਜਗ੍ਹਾ ਲਈ ਹੁੰਦੀ, ਹੌਲੀ ਹੌਲੀ ਬੰਦਾ ਪਾਈ ਪਾਈ ਜੋੜ ਕੇ ਘਰ ਖੜਾ ਕਰਦਾ ਹਨਾ, ਤੇ ਅੱਜ ਇਸ ਸਥਿਤੀ ਦੇ ਵਿੱਚ ਆ ਗਿਆ। ਕਿ ਕਿਵੇਂ ਭਾਜੀ ਵਾਪਰਿਆ ਸੀਗਾ ਜਦੋਂ ਇਹ ਬੰਨ ਟੁੱਟਿਆ? ਲੱਗਦਾ ਸੀ ਕਿ ਬੰਨ ਟੁੱਟ ਜੂ ਜਾਂ ਕੀ ਸੀ?
ਭਾਜੀ ਜਦੋਂ ਪਾਣੀ ਦਾ ਇਹਨਾਂ ਨੇ ਅਲਰਟ ਕੀਤਾ ਸੀ ਨਾ, ਚਲੋ ਜੀ ਪਹਿਲਾਂ ਢਾਈ ਸੌ ਜਦੋਂ ਛੱਡਿਆ ਪਾਣੀ ਸਕੂਪ, ਉਦੋਂ ਉੱਤੇ ਤਿੰਨ ਸੌ ਕਿੱਦਾਂ ਫੇਰ ਆ ਸਕਦਾ, ਤਿੰਨ ਲੱਖ ਫੇਰ ਕਿੱਦਾਂ ਆ ਸਕਦਾ? ਤੇ ਭਾਜੀ ਇਹ ਜਦੋਂ ਪਾਣੀ ਛੱਡਿਆ ਆ, ਅਸੀਂ ਮੈਂ ਤੇ ਉਹ ਟਰਾਲੀ ਜਿਹੜੀ ਰੁੜ ਕੇ ਗਈ ਆ ਭਾਜੀ, ਉਹਦੇ ਉੱਤੇ ਬੋਰੀਆਂ ਲੱਦੀਆਂ, ਕੋਈ ਢਾਈ ਤਿੰਨ ਸੌ ਲੱਦੀ ਆ। ਅਸੀਂ ਸੇਵਾ ਕਰਨ ਡਿਆ, ਮੈਂ ਸਾਰੀ ਰਾਤ ਆਪ ਨਹੀਂ ਸੁੱਤਾ, ਮੁੰਡੇ ਲਏ ਪੰਦਰਾਂ ਨਾਲ, ਜਿੱਥੇ ਵੀ ਮਾੜਾ ਮੋਟਾ ਦਿਖਦਾ ਸੀ ਮਾੜਾ ਮੋਟਾ ਖੌਲ ਦੇਦੀ ਅਸੀਂ ਬੋਰੀ ਰੱਖ ਦਿੰਦੇ ਹਾਂ। ਬੋਰੀਆਂ ਰੱਖਦੇ ਰੱਖਦੇ ਜਾਣ ਡੇ ਆ ਗਾੜੀ, ਤੇ ਫਾਦਰ ਸਾਹਿਬ ਮੇਰੇ ਚਾਹ ਲੈ ਕੇ ਆਉਂਦੇ, ਰਾਤ ਤਿੰਨ ਵਜੇ ਚਾਹ ਪਿਆਈ ਆ, ਤੇ ਮਾਤਾ ਵੀ ਚਾਹ ਬਣਾਉਣ ਡੇ ਉੱਤੇ। ਇਹ ਥੋੜ੍ਹਾ ਪਤਾ ਵੀ ਭਾਜੀ ਸਾਡਾ ਹੀ ਘਰ ਢੱਠ ਜਾਣਾ ਸੇਵਾ ਕਰਨ ਡੇ ਆ। ਤੇ ਜੀ।
ਬਈ ਬੜੀ ਮਿ- ਮਿਹਨਤ ਨਾਲ ਇਹ ਘਰ ਬਣਾਇਆ ਹੋਣਾ, ਕਿੰਨੇ ਲੱਖਾਂ ਰੁਪਏ ਬਾਈ ਲੱਗ ਗਏ।
ਭਾਜੀ ਅੱਠ ਸਾਲ ਮੇਰੇ ਬ੍ਰਦਰ ਨੂੰ ਹੋ ਗਏ ਗਏ ਨੂੰ, ਨੌਵਾਂ ਸਾਲਾਂ ਬਾਅਦ ਆਇਆ ਆ। ਤੇ ਜਦੋਂ ਗਿਆ ਸੀ ਨਾ, ਬਿਲਕੁਲ ਖੜੀ ਕੀਤੀ ਸੀ, ਇੱਕ ਪਲਸਤਰ ਵੀ ਨਹੀਂ ਆ, ਕੋਈ ਟਾਇਲ ਵੀ ਨਹੀਂ, ਸ਼ੀਸ਼ਾ ਵੀ ਨਹੀਂ ਚੜਿਆ ਇਹਨੂੰ, ਵੀ ਪ- ਇਕੱਲਾ ਢਾਂਚਾ ਖੜਾ ਕੀਤਾ ਸੀ। ਤੇ ਅੱਠਾਂ ਸਾਲਾਂ 'ਚ ਆਹ ਸਾਡੀ ਕਮਾਈ ਸੀ। ਅੱਠ ਸਾਲ ਉਹਨੇ ਕੀਤੀ ਤੇ ਅੱਠ ਸਾਲ ਇੱਥੇ ਮਿਹਨਤ ਕੀਤੀ ਸੀ, ਗੰਨਾ ਦੇ ਫਸਲ ਕਰਦੇ ਰਹੇ, ਸਾਰੀ ਕਮਾਈ ਇਹਦੇ ਵਿੱਚ ਹੈ ਭਾਜੀ। ਢਾਈ ਕਰੋੜ ਦੀ ਕੋਠੀ ਹੈ ਭਾਜੀ ਮੇਰੀ। ਫਰਨੀਚਰ ਜਾ ਕੇ ਜੇ ਤੇ ਉੱਤੇ ਜਾਂਦੇ ਆ ਤੁਸੀਂ ਇੱਕ ਵਾਰੀ ਜਾਂਦੇ, ਕਮਰੇ ਸਾਰੇ ਤਿਆਰ ਹੋਏ ਆ, ਟੋਟਲੀ ਤਿਆਰ ਕੀਤੇ ਆ। ਤੇ ਭਾਜੀ ਕੁਛ ਨਾ ਪੁੱਛੋ, ਬਹੁਤ ਮਾੜਾ ਹਾਲ ਹੈ ਭਾਜੀ।
ਅੱਜ ਭਾਜੀ ਅੰਦਰੋਂ ਦਿਲ ਦੁਖਦਾ ਹਨਾ ਕਿ ਉਹ ਜਿਸ ਸਥਿਤੀ 'ਚ ਪਹੁੰਚ ਕੇ ਤੁਸੀਂ ਜਿੱਦਾਂ ਪਿੰਡ ਛੱਡਣ ਦੀ ਗੱਲ ਕੀਤੀ ਹੈ, ਇੱਕ ਗੀਤ ਹੈ ਕਹਿੰਦੇ ਨਾ ਪਿੰਡ ਚੋਂ ਦਿਲ, ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਹਨਾ ਮੈਂ, ਕਿ ਸਥਿਤੀ ਕਿਹੋ ਜਿਹੀ ਆ ਗਈ ਕਿ ਪਿੰਡ ਛੱਡਣਾ ਪੈ ਰਿਹਾ ਜੀ?
ਭਾਜੀ ਛੱਡਣਾ ਪੈਣਾ ਪਿੰਡ ਭਾਜੀ, ਕੀ ਇੱਥੇ ਮਲਬਾ ਹੀ ਰਹਿ ਗਿਆ, ਇੱਟਾਂ ਹੀ ਰਹਿ ਗਈਆਂ ਭਾਜੀ। ਫਿਰ ਦੁਬਾਰਾ ਤੇ ਖੜੀ ਨਹੀਂ ਹੋਣੀ ਭਾਜੀ। ਹੁਣ ਇੱਟਾਂ ਰਹਿ ਗਈਆਂ, ਕੀ ਕਰੀਏ ਇਹਦਾ ਹੁਣ ਦੇਖਣ ਡੇ ਆ, ਕੁਛ ਨਹੀਂ ਸਮਝ ਆਉਂਦੀ ਭਾਜੀ। ਰੋਣ ਆਉਂਦਾ ਆ ਜਦੋਂ ਭਾਜੀ ਰਿਸ਼ਤੇਦਾਰਾਂ ਕੋਲ ਤੁਰੀਏ ਨਾ, ਉੱਥੋਂ ਭੂਆ ਜੀ ਕੋਲ ਬੈਠੇ ਆ, ਜੇ ਕਿਸੇ ਦਾ ਫੋਨ ਆਉਂਦਾ ਕਿੱਥੇ ਚੱਲੇ ਆ, ਆਪਣੇ ਘਰੇ ਚੱਲੇ ਆ। ਮੂੰਹ 'ਚੋਂ ਤਾਂ ਘਰੇ ਨਿਕਲਦਾ ਨਾ ਵੀ ਘਰੇ ਚੱਲੇ ਆ। ਭਾਜੀ ਰ- ਹਮੇਸ਼ਾ ਘਰ ਹੀ ਰਹਿਣਾ ਆਪਣਾ, ਭਾਵੇਂ ਜਿੱਦਾਂ ਦਾ ਮਰਜ਼ੀ ਹੈ, ਟੁੱਟ ਗਿਆ ਜਿੱਦਾਂ ਮਰਜ਼ੀ, ਉੱਥੋਂ ਤਾਂ ਇਹੋ ਕਹਿੰਦੇ ਨਾ ਘਰੇ ਚੱਲੇ ਆ ਆਪਾਂ।
ਪਰ ਐਡੀ ਮਾਰ ਕਿਸੇ ਤੇ ਨਾ ਪਵੇ ਭਾਜੀ, ਕਿਉਂ ਹਨਾ।
ਭਾਜੀ ਵੈਰੀ ਦੁਸ਼ਮਣ ਤੇ ਨਾ ਪਏ ਆ ਜੀ। ਅਸੀਂ ਕਹਿੰਦੇ ਸਭ ਦਾ ਭਲਾ ਭਾਜੀ। ਜੇ ਕਹਿੰਦੇ ਨਾ ਸਾਡੀ ਕੋਠੀ ਨਾਲ ਸਾਰਾ ਪਿੰਡ ਬਚ ਗਿਆ ਨਾ ਭਾਜੀ, ਗੁਰੂ ਰਾਮਦਾਸ ਸਾਨੂੰ ਬਣਾ ਕੇ ਦਊਗਾ। ਅਸੀਂ ਉੱਤੇ ਡੋਰਾਂ ਛੱਡੀਆਂ, ਦੋ ਮੰਜ਼ਲੀ ਢਾਹ ਕੇ ਚੱਲੇ ਨਾ ਇੱਥੋਂ ਹੀ, ਕੀ ਪਤਾ ਪਿੱਛੇ ਜਾ ਕੇ ਅਸੀਂ ਤਿੰਨ ਮੰਜ਼ਲੀ ਖੜੀ ਨਹੀਂ ਕਰਾਂਗੇ, ਖੜਾ ਕਰਾਂਗੇ ਭਾਜੀ। ਸਾਨੂੰ ਲੋਕ ਕਹਿੰਦੇ ਆ ਤੁਸੀਂ ਮਜ਼ਾਕ ਟਿੱਚਰਾਂ ਕਰਦੇ ਆ ਵੀ ਇਹਨਾਂ ਕੋ ਪੈਲੀ ਬੜੀ, ਇਹਨਾਂ ਨੇ ਵੇਚ ਕੇ ਕੋਈ ਨਹੀਂ ਦੋ ਕਿੱਲੇ ਵੇਚ ਕੇ ਬਣਾ ਲੈਣਗੇ।
ਅੱਛਾ ਭਾਜੀ, ਇੰਨਾ ਹੋਣ ਦੇ ਬਾਅਦ ਵੀ ਲੋਕ ਮਜ਼ਾਕ ਕਰਦੇ?
ਮ, ਕਰਦੇ ਆ ਭਾਜੀ ਮਜ ਕਿਸੇ ਦਾ ਮੂੰਹ ਥੋੜਾ ਫੜ ਲੈਣਾ ਭਾਜੀ ਅਸੀਂ। ਕਰਦੇ ਆ ਮਜ਼ਾਕ, ਪਰ ਨਹੀਂ ਭਾਜੀ, ਹੌਸਲੇ ਬੁਲੰਦ ਆ, ਅਸੀਂ ਕੋਠੀ ਫੇਰ ਦੁਬਾਰਾ ਕਰਾਂਗੇ ਤਿਆਰ, ਪਰ ਪੈਲੀ ਨਹੀਂ ਅਸੀਂ ਵੇਚਾਂਗੇ। ਕੋਈ ਨਹੀਂ ਭਾਜੀ, ਅੱਜ ਨਹੀਂ ਪਊਗੀ, ਕੋਈ ਪੰਜਾਂ ਸਾਲਾਂ ਨੂੰ ਪੈ ਜਾਊਗੀ, ਪੰਜਾਂ ਨੂੰ ਨਾ ਪਊਗੀ, ਦਸਾਂ ਸਾਲਾਂ ਨੂੰ ਪੈ ਜਾਊਗੀ ਭਾਜੀ। ਆਹ ਵੇਖੋ ਆਪਾਂ ਨੂੰ ਸਹੀ ਸਲਾਮਤ ਇੱਕ ਬਰਾਂਡਾ ਤੇ ਬਚਿਆ ਆ। ਚਾਹ ਪਾਣੀ ਰੋਟੀ ਪਾਣੀ ਤਾਂ ਅਸੀਂ ਖਾ ਸਕਦੇ ਹਾਂ, ਬਸ ਢਿੱਡ ਬਦਲੇ ਤੇ ਭੱਜਦੇ ਹਾਂ ਅਸੀਂ ਭਾਜੀ।
ਮਤਲਬ ਫਿਰ ਵੀ ਭਾਜੀ ਦੇਖੋ ਸਬਰ ਅੰਦਰ ਲਈ ਬੈਠੇ ਵੀ ਚਲੋ ਕੁਛ ਤਾਂ ਬਚਿਆ, ਪ੍ਰਮਾਤਮਾ ਦੇ ਨਾਲ ਗੁੱਸਾ ਗਿਲਾ ਨਹੀਂ ਕੋਈ।
ਕੁਛ ਬਚੇ ਨਾ ਭਾਜੀ, ਗੁਰੂ ਰਾਮਦਾਸ ਨੇ ਕੀਤਾ ਨਾ ਜੋ ਕੀਤਾ ਉਹਨਾਂ ਨੇ ਕਰਨਾ ਜੋ ਜੇ ਉਹਨਾਂ ਢਵਾਈ ਹੈ ਤੇ ਬਣਾਉਣੀ ਵੀ ਉਹਨਾਂ ਨੇ ਹੀ ਹੈ। ਆਂਦਾ ਕੋਈ ਨਾ ਨਹੀਂ ਰੋਸ ਹੈਗਾ ਭਾਜੀ।
ਤੇ ਭਾਜੀ ਅੰਦਰੋਂ ਸਮਾਨ ਸਮੂਨ ਕੱਢਣ ਦਾ ਮੌਕਾ ਮਿਲਿਆ ਸੀ ਜਾਂ ਕਿਵੇਂ?
ਭਾਜੀ ਸਮਾਨ ਤੇ ਮੈਂ ਕਹਿਣਾ ਬਾਬਾ ਜੀ ਨੇ ਇੰਨਾ ਹੁਕਮ ਨਹੀਂ ਦਿੱਤਾ ਇੱਕ ਚਮਚਾ ਹੀ ਕੱਢ ਲਈਏ। ਟੀ ਸ਼ਰਟ ਵੀ ਮੈਂ ਆਪਣੇ ਉਹ ਦੋਸਤ ਬੈਠੇ ਉਹਨਾਂ ਦੀਆਂ ਪਾਈਆਂ। ਤਿੰਨ ਦਿਨ ਮੈਂ ਇੱਥੇ ਸੁੱਤਾ ਰਿਹਾ, ਸੜਕ 'ਤੇ ਸੁੱਤਾ ਰਿਹਾ ਭਾਜੀ। ਕੀ ਕਰੀਏ, ਹੁਣ ਵੀ ਇੱਥੇ ਰਹੀਦਾ ਆ, ਭਾਵੇਂ ਟ- ਕੁਛ ਨਹੀਂ ਅੰਦਰੋਂ ਨਿਕਲਣ ਡਿਆ, ਪਰ ਆਪਣੇ ਅੱਖਾਂ ਸਾਹਮਣੇ ਤੇ ਹੈਗੀ ਆ, ਖੜੀ ਤੇ ਹੈਗੀ ਆ ਨਾ। ਦਿਲ ਨਹੀਂ ਕਰਦਾ ਜਾਣ ਨੂੰ ਭਾਜੀ ਕਿਤੇ ਵੀ। ਰਿਸ਼ਤੇਦਾਰਾਂ ਕੋਲ ਜਾਈਦਾ ਆ, ਅੱਧੇ ਪਰਿਵਾਰ ਚਲ ਜਾਂਦਾ ਆ ਜਾਂ ਫਾਦਰ ਸਾਹਿਬ ਚਲ ਜਾਂਦੇ ਆ ਤੇ ਮੰਮਾ ਚਲ ਜਾਂਦੇ, ਦੋਵੇਂ ਬ੍ਰਦਰ ਇੱਥੇ ਇਟਲੀ ਵਾਲਾ ਤੇ ਮੈਂ ਇੱਥੇ ਰਹੀਦਾ ਆ।
ਭਾਈ
ਤੰਬੂ ਲਾਇਆ ਭਾਜੀ ਟਰਾਲੀ ਦੇ ਵਿੱਚ, ਤੁਹਾਡੇ ਸਾਹਮਣੇ ਟਰਾਲੀ ਦੇ ਵਿੱਚ ਤੰਬੂ ਲਾਇਆ। ਜਾਣ ਨੂੰ ਨਹੀਂ ਜੀਅ ਕਰਦਾ ਭਾਜੀ ਇੱਥੋਂ।
ਪਹਿਲਾਂ ਪਹਿਲਾਂ ਤਾਂ ਬੰਦੇ ਨੂੰ ਭਾਈ ਝੋਰਾ ਹੀ ਖਾ ਜਾਂਦਾ ਯਾਰ, ਇਹ ਸੁਪਨਾ ਹੀ ਹੋਵੇ ਹਨਾ, ਕਿਉਂਕਿ ਜਦੋਂ ਬੰਦੇ ਤੋਂ ਬਹੁਤ ਵੱਡੀ ਮੁਸ਼ਕਲ ਆਉਂਦੀ ਹੈ ਨਾ, ਯਾਰ ਇਹ ਸੁਪਨਾ ਹੀ ਹੋਵੇ, ਕੀ ਹੋ ਰਿਹਾ ਹਨਾ ਜੀ।
ਜੀ ਭਾਜੀ, ਇਹ ਹੁਣ ਮੈਂ ਦੋ ਹਜ਼ਾਰ ਬਾਈ ਦੇ ਵਿੱਚ ਨਾ ਛੱਬੀ ਲੱਖ ਰੁਪਈਆ ਕੋਠੀ 'ਤੇ ਲਾਇਆ ਮੈਂ ਆਪਣੇ ਹੱਥੀਂ।
ਪਰ
ਜੇ ਤੇ ਭਾਜੀ ਸਭ ਕੁਛ ਹੀ ਹੁਣ ਚੜਵਾਇਆ ਸੀ ਜਾਂ ਨਵਾਂ ਹੀ ਚੜਵਾਇਆ, ਗਰਿੱਲਾਂ ਗਰੁੱਲਾਂ ਆ, ਟਾਈਲਾਂ ਟੂਲਾਂ, ਗੇਟ ਗੂਟ ਹੁਣ ਹੀ ਲਾਇਆ ਭਾਜੀ, ਹੁਣ ਹੀ ਤਿਆਰੀ ਕਰਨੇ ਆ। ਉਹਨੇ ਨੌਵਾਂ ਸਾਲਾਂ ਬਾਅਦ ਆਉਣਾ ਸੀ ਭਾਜੀ, ਅਸੀਂ ਵਿਆਹ ਕਰਨਾ ਸੀ। ਉਹਨਾਂ ਨੇ ਵਿਆਹ ਸੀ ਸਿਆਲ ਦੇ ਵਿੱਚ ਵਿਆਹ ਸੀ, ਸ਼ੋਪਿੰਗ ਕਰਨ ਦੇ ਗੋਲਡ ਗੋਲਡ ਉੱਤੇ ਪਿਆ ਸਾਰਾ ਕੁਝ, ਅਸੀਂ ਤੇ ਤਿਆਰੀਆਂ ਕਰਨ ਦੇ।
ਅੱਛਾ, ਗੋਲ ਗੋਲ ਸਾਰਾ ਇਹ ਕੋਠੀ ਦੇ ਅੰਦਰ ਹੀ।
ਕੁਛ ਹੀ ਭਾਜੀ ਉੱਪਰ ਪਿਆ ਆ ਸਭ ਕੁਛ ਹੀ, ਮੈਂ ਕਹਿ ਰਿਹਾ ਕੁਛ ਨਹੀਂ ਨਿਕਲ ਰਿਹਾ। ਅਸੀਂ ਸਰਕਾਰ ਗਾੜੀ ਇਹ ਵੀ ਅਪੀਲ ਕੀਤੀ ਸੀ, ਧਾਰੀਵਾਲ ਦੇ ਮੁੰਡੇ ਨੂੰ ਫੋਨ ਲਾਉਂਦੇ ਰਹੇ ਵੀ ਸਾਡਾ ਸਾਡੇ ਕਾਗਜ਼ ਹੀ ਕਢਾ ਦੇ। ਅਸੀਂ ਗੋਲਡ ਨੂੰ ਭਾਜੀ ਗੋਲਡ ਜਿੰਦੇ ਰਹੇ ਤੇ ਗੋਲਡਨ ਬਣ ਜੂਗਾ ਫਿਰ। ਅਸੀਂ ਇਹੋ ਕਿਹਾ ਵੀ ਸਾਡੇ ਕਾਗਜ਼ ਡਾਕੂਮੈਂਟ ਬਣਾ ਦਿਓ, ਪਤਾ ਕਿ ਕਢਾ ਦਿਓ ਇਹਦੇ ਅੰਦਰੋਂ। ਜੇ ਭਾਜੀ ਬਣਾਉਣ ਜਾਈਏ ਨਾ, ਅਫਸਰ ਉੱਥੇ ਜਾ ਕੇ ਨਖਰੇ ਕਰਦੇ ਆ, ਕਹਿੰਦੇ ਦਰਦ ਥੋੜ੍ਹਾ ਸਮਝਣਾ ਸਾਡਾ।
ਬਿਲਕੁਲ ਬਾਈ, ਕਹਿੰਦੇ ਅ, ਜਿਹਦੇ ਤਨ ਦੇ ਉੱਤੇ ਬੀਤਦੀ ਆ ਉਹੀ ਜਾਣਦਾ। ਹਾਂ, ਬੇਸ਼ੱਕ ਅਸੀਂ ਵੀ ਬਾਹਰੋਂ ਆਏ ਆ ਬਾਈ, ਪਰ ਜੇ ਜਿਹਦੇ ਦਿਲ ਤੇ ਬੀਤੀ ਹੈ, ਜਿਹਦੇ ਅੱਖਾਂ ਸਾਹਮਣੇ ਬਣਿਆ ਬਣਾਇਆ ਕਰੋੜਾਂ ਦਾ ਘਰ ਰੁੜ ਗਿਆ ਹਨਾ ਜੀ।
ਉਹੀ ਜਾਣਦਾ ਭਾਜੀ। ਭਾਜੀ ਮੈਂ ਕਹਿਣ ਤੇ ਡਿਆ ਵੀ ਸਾਡੇ ਪਿੰਡ ਚਲੋ ਜੀ ਇੰਨੀ ਮਹਾਰਾਜ ਦੀ ਕਿਰਪਾ ਹੈ, ਚਲੋ ਸਾਰਾ ਠੀਕ ਆ, ਪਿੰਡ ਮਾਸਾ ਪਾਣੀ ਨਹੀਂ ਹੈਗਾ, ਪਰ ਭਾਜੀ ਰਾਸ਼ਨ ਲੈਣੋਂ ਨਹੀਂ ਹਟਦੇ। ਮੈਂ ਵੀ ਹੁਣ ਮੇਰੇ ਕੋਲ ਆਉਂਦੇ, ਮੈਨੂੰ ਦੇ ਕੇ ਜਾਂਦੇ ਆ ਰੋਜ਼, ਮੈਂ ਕਹਿੰਦਾ ਵੀ ਮੈਂ ਲੈਣਾ ਕਾਹਦੇ ਲਈ ਆ, ਬਸ ਮੈਂ ਫੁਲਕਾ ਛਕ ਲੈਂਦਾ, ਚਾਹ ਪੀ ਲਈਦੀ ਆ ਤੇ ਭਾਜੀ ਇੰਨੇ 'ਚ ਖੁਸ਼ ਆ ਆਪਾਂ। ਮੈਂ ਲੈ ਲੈ ਕੇ ਇੱਥੇ ਜਮ੍ਹਾਂ ਕਰੀ ਜਾਊਂਗਾ, ਕੀ ਫਾਇਦਾ ਭਾਜੀ ਕਿ
ਲੋੜ ਲੋੜ ਭਾਜੀ ਇੱਥੇ ਕਿਸ ਚੀਜ਼ ਦੀ ਹੈਗੀ ਆ ਤੁਹਾਨੂੰ?
ਭਾਜੀ ਲੋੜ ਹੁਣ ਰਾਸ਼ਨ ਨਾ ਇੱਥੇ ਲੈ ਕੇ ਆਓ, ਰਾਸ਼ਨ ਬਹੁਤ ਜ਼ਿਆਦਾ ਆ।
ਕਦ
ਜੇ ਲਿਆਉਣਾ ਤੇ ਭਾਜੀ ਤੂੜੀ ਤੇ ਚਾਰਾ, ਉਸ ਤੋਂ ਇਲਾਵਾ ਉਹ ਵੀ ਨਾ, ਉਹ ਵੀ ਉਹ ਵੀ ਅੱਜ ਤੋਂ ਦਸਾਂ ਦਿਨਾਂ ਨੂੰ ਜੇ ਸਾਨੂੰ ਲੋੜ ਆ ਨਾ ਭਾਜੀ, ਇੱਕ ਅਸੀਂ ਬੰਨ ਬੰਨੀਏ ਉਹ ਵਾਲਾ ਜਿਹੜਾ ਪਾਣੀ ਰੁਕੇ ਭਾਜੀ, ਬੰਨ ਬੰਨੀਏ ਉਹ ਵਾਲਾ, ਇੱਥੇ ਟਰੈਕਟਰ ਲੈ ਕੇ ਆਓ, ਮੇਨ ਕੰਮ ਉਹ ਆ, ਹੋਰ ਕੋਈ ਨਹੀਂ ਭਾਜੀ ਮੇਨ। ਜਾਂ ਬੋਰੀਆਂ ਲੈ ਕੇ ਆਓ, ਟਰੈਕਟਰ ਲੈ ਕੇ ਆਓ, ਮਿੱਟੀ ਲੈ ਕੇ ਆਓ ਇੱਥੇ, ਜਿਹੜਾ ਬੰਨ ਬੰਨੀਏ ਭਾਜੀ। ਜੋ ਮੇਰਾ ਘਰ ਦਾ ਹੋਣਾ ਉਹ ਤੇ ਚਲੋ ਰੱਬ ਦੇ ਭਾਣੇ 'ਚ ਹੋ ਗਿਆ ਆ, ਉਹਦਾ ਤੇ ਹੁਣ ਕੋਈ ਅਸੀਂ ਕਰ ਵੀ ਨਹੀਂ ਸਕਦੇ ਵੀ ਜੀ।
ਮਾਪਿਆਂ ਨੂੰ ਬਈ ਦਿਲਾਸਾ ਦੇਣਾ ਬੜਾ ਔਖਾ ਹੁੰਦਾ ਨੇ ਇਸ ਸਥਿਤੀ ਦੇ ਵਿੱਚ, ਕਿਉਂਕਿ ਮਾਪਿਆਂ ਦੇ ਵੀ ਆਸਾਂ ਉਮੀਦਾਂ ਬੱਚਿਆਂ ਤੋਂ ਹੁੰਦੀਆਂ ਨੇ, ਬੱਚਿਆਂ ਦੀ ਕਮਾਈ ਜਦੋਂ ਰੁੜਦੀ ਮਾਪਿਆਂ ਨੂੰ ਮੇਰੇ ਹਿਸਾਬ ਨਾਲ ਜ਼ਿਆਦਾ ਦੁੱਖ ਲੱਗਦਾ ਜੀ।
ਜੀ ਦਿਲਾਸੇ ਦਿੱਤੇ ਆ ਮੰਮਾ ਦੇ ਫਾਦਰ ਸਾਹਿਬ ਤੇ ਮਾਤਾ ਹੀ ਆ, ਉਹਨਾਂ ਨੂੰ ਕਿਹਾ ਵੀ ਫਿਰ ਤਾਂ ਇਹ ਇੱਦਾਂ ਦੀ ਤਿਆਰ ਕਰਾਂਗੇ ਭਾਜੀ, ਕੋਈ ਚੱਕਰ ਹੀ ਨਹੀਂ ਭਾਜੀ, ਅਸੀਂ ਨਾਲ ਖੜ੍ਹੇ ਆ। ਮੈਂ ਫਾਦਰ ਸਾਹਿਬ ਨਾਲ ਇੱਥੇ ਕੰਮ ਕਰਦਾ ਆ ਅਤੇ ਦੂਜਾ ਬਾਹਰ ਆ।
ਪਰ ਭਾਜੀ ਦੇਖੋ, ਇਹ ਆਪਣੇ ਪੰਜਾਬ ਦੇ ਨੌਜਵਾਨਾਂ ਦਾ ਕਿੱਡਾ ਜਿਗਰਾ ਹੈ ਹਨਾ, ਪਤਾ ਨਹੀਂ ਕਿੱਥੋਂ ਹਨਾ ਕਿਵੇਂ ਫਿਰ ਵੀ ਕਹਿੰਦੇ ਕੋਈ ਗੱਲ ਨਹੀਂ, ਪਰਮਾਤਮਾ ਦੇ ਭਾਣੇ 'ਚ ਦੁਬਾਰਾ ਫਿਰ ਖੜਾ ਕਰ ਲਵਾਂਗੇ ਹਨਾ, ਪਰ ਐਡਾ ਵੱਡਾ ਨੁਕਸਾਨ ਕੋਈ ਛੋਟਾ ਮੋਟਾ ਨਹੀਂ ਹੈ।
ਮੈਂ ਤੁਹਾਨੂੰ ਦੱਸਿਆ ਨਾ ਵੀ ਗੁਰੂ ਰਾਮਦਾਸ 'ਤੇ ਸਾਨੂੰ ਭਰੋਸਾ ਆ, ਅਸੀਂ ਕਿਸੇ ਬੰਦੇ 'ਤੇ ਭਰੋਸਾ ਨਹੀਂ ਕਰਦੇ। ਬਸ ਗੁਰੂ ਰਾਮਦਾਸ 'ਤੇ, ਬਾਬਾ ਬੁੱਢਾ ਸਾਹਿਬ 'ਤੇ ਭਰੋਸਾ ਆ, ਬਾਬੇ ਭੂਰੀ ਵਾਲੇ 'ਤੇ ਭਰੋਸਾ ਆ।
ਕਰਨਗੇ ਭਾਜੀ, ਅੱਜ ਨਹੀਂ ਕਰਨਗੇ ਪੰਜਾਂ ਸਾਲਾਂ ਨੂੰ। ਮੈਂ ਤੁਹਾਨੂੰ ਕਹਿਣਾ ਭਾਜੀ, ਜਿੰਨੇ ਮੈਨੂੰ ਫੋਨ ਆਉਂਦੇ ਨਾ, ਮੈਂ ਸਭ ਸਾਂਭ ਕੇ ਰੱਖਣ ਡਿਆ। ਕੋਈ ਨਾ, ਜਿੱਦਣ ਲੈਂਟਰ ਪਊਗਾ ਲੰਗਰ ਲਾਵਾਂਗੇ, ਖੁੱਲ੍ਹਾ ਲਾਵਾਂਗੇ ਭਾਜੀ, ਸਾਰਿਆਂ ਨੂੰ ਸੱਦਾਂਗੇ ਭਾਜੀ। ਕੋਈ ਨਾ ਭਾਜੀ, ਪਾਵਾਂਗੇ, ਕੋਈ ਨਹੀਂ, ਸਾਰਿਆਂ ਨੂੰ ਬੁਲਾਵਾਂਗੇ ਭਾਜੀ ਇੱਥੇ ਜ਼ਰੂਰ।
ਸੋ ਇਹ ਪਿੱਛੇ ਘਰ ਹੈ, ਤਸਵੀਰ ਤੁਸੀਂ ਦੇਖ ਪਾ ਰਹੇ ਹੋ। ਬਾਈ ਹੁਣੀ ਦੱਸਿਆ ਕਿ ਤਕਰੀਬਨ ਢਾਈ ਕਰੋੜ ਦੇ ਕਰੀਬ ਇਹ ਲਾਇਆ ਸੀ। ਇੱਧਰ ਪਿੱਛੇ ਜਿਹੜੀ ਛੱਤ ਹੈ, ਕਿਉਂਕਿ ਪਿੱਛੇ ਵੀ ਇੱਕ ਬਿਲਡਿੰਗ ਖੜੀ ਸੀਗੀ ਉਹ ਬਿਲਕੁਲ ਨਾਲ, ਕਿਉਂਕਿ ਉਹ ਤੁਸੀਂ ਦੇਖ ਸਕਦੇ ਹੋ ਦਰਵਾਜ਼ਾ ਵੀ ਜਿਹੜਾ ਜਾਲੀ ਵਾਲਾ ਨਾਲ ਪਿੱਛੇ ਤੁਹਾਨੂੰ ਬੈਕ ਸਾਈਡ ਤੇ ਨਜ਼ਰ ਆ ਰਿਹਾ ਹੋਣਾ, ਉਹ ਦਰਵਾਜ਼ਾ ਬਿਲਕੁਲ ਇੱਧਰ ਨਾਲ ਦੇ ਪੋਰਸ਼ਨ ਤੇ ਜਾਂਦਾ ਸੀਗਾ ਤੇ ਉਹ ਵੀ ਪੋਰਸ਼ਨ ਸਾਰਾ ਪਿੱਛੇ ਨੂੰ ਹੜ ਗਿਆ।
ਇਹਦੇ ਨਾਲ ਦਾ ਪੋਰਸ਼ਨ ਹੀ
ਕਾਫੀ ਸਮਾਨ ਤੁਸੀਂ ਦੇਖ ਪਾ ਰਹੇ ਹੋ, ਪੇਟੀ ਹੈ, ਟੀਵੀ ਪਿਆ ਆ, ਹਨਾ, ਹੋਰ ਵੀ ਘਰ ਦਾ ਜੋ ਸਾਰਾ ਸਮਾਨ ਆ ਬਿਲਕੁਲ ਹੜ ਗਿਆ। ਇੰਨੀ ਜ਼ਿਆਦਾ ਪਾਣੀ ਨੇ ਇੱਥੋਂ ਮਾਰ ਮਾਰੀ। ਉਹ ਸਾਹਮਣੇ ਉਹ ਬੰਨ ਟੁੱਟਿਆ ਸੀਗਾ, ਇਸ ਪਾਣੀ ਨੇ ਪੂਰਾ ਘਰ ਤਬਾਹ ਕਰਕੇ ਰੱਖਤਾ। ਮੈਨੂੰ ਲੱਗਦਾ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਨੁਕਸਾਨ, ਜਿੰਨੇ ਪਿੰਡਾਂ ਦੇ ਵਿੱਚ ਨੁਕਸਾਨ ਹੈ ਉਸ ਤੋਂ ਵੱਡਾ, ਸਭ ਤੋਂ ਵੱਡਾ ਨੁਕਸਾਨ ਇਸ ਬਾਈ ਦੇ ਘਰ ਦਾ ਹੋਇਆ। ਤੇ ਘਰ ਦਾ ਨੁਕਸਾਨ ਤਾਂ ਹੋਇਆ, ਪਰ ਨਾਲ ਨਾਲ ਆਸਾਂ ਉਮੀਦਾਂ ਵੀ ਟੁੱਟੀਆਂ ਨੇ। ਪਰ ਫਿਰ ਵੀ ਜਜ਼ਬਾਤ ਹੈ ਇਹਨਾਂ ਦੇ, ਹੌਸਲੇ ਨੇ ਕਿ ਫਿਰ ਵੀ ਇਹ ਖੜੇ ਹੋਏ ਨੇ ਜੀ। ਫਿਰ ਵੀ ਇਹਨਾਂ ਦੇ ਜਿਹੜੇ ਹੌਸਲੇ ਵੀਰਾਂ ਦੇ ਬੁਲੰਦ ਨੇ, ਕਿਉਂਕਿ ਵੀਰ ਕਹਿੰਦਾ ਕਿ ਦੁਬਾਰਾ ਫਿਰ ਖੜਾ ਕਰਾਂ, ਕਿਉਂਕਿ ਅਕਾਲ ਪੁਰਖ ਦੇ ਉੱਤੇ ਟੇਕ ਹੈ।
ਇੱਕ ਭਾਜੀ ਬੇਨਤੀ ਹੋ ਰਿਹਾ ਵੀ ਜਿਹੜੀ ਸੇਵਾ ਆਉਂਦੀ ਆ ਨਾ ਭਾਜੀ, ਮੇਰਾ ਕੰਟੈਕਟ ਨੰਬਰ ਲਓ, ਫੇਕ ਆਈਡੀਆਂ ਬਣਾ ਕੇ ਮੇਰੇ ਨਾਮ 'ਤੇ, ਮੇਰੇ ਨਾਂ ਦੀ ਕੋਠੀ ਦੀਆਂ ਫੋਟੋਆਂ ਪਾ ਕੇ ਅਤੇ ਲੋਕ ਲੁੱਟਣ ਡੇ ਆ ਭਾਜੀ, ਗਲਤ ਵਿਊ ਲੈਣ ਡੇ ਇੱਥੋਂ।
ਵੀਰ ਜੀ, ਇੱਥੋਂ ਗਲਤ ਵਿਊ ਡੇ ਲੈ।
ਭਾਜੀ ਮੈਂ ਕਹਿ ਰਿਹਾ ਵੀ ਮੇਰੇ ਮੇਰੇ ਨਾਲ ਕੰਟੈਕਟ ਕਰੋ। ਮੇਰਾ ਨੰਬਰ ਨੰਬਰ ਹੈ ਮੇਰਾ ਅਠਾਨਵੇਂ ਅਠਾਨਵੇਂ ਸੱਤ ਪੈਂਹਠ ਇਕੱਤੀ ਨੌ ਸੌ ਨੜਿਨਵੇਂ, ਅਠਾਨਵੇਂ ਸੱਤ ਪੈਂਹਠ ਇਕੱਤੀ ਨੌ ਸੌ ਨੜਿਨਵੇਂ, nine eight seven six five three one triple nine.
ਇੱਕ ਟ੍ਰਿਪਲ ਨਾਈਨ ਵਾਲਾ ਅਜੇਪਾਲ ਦਾ ਨੰਬਰ ਆ, ਇਹਦੇ ਨਾਲ ਜ਼ਰੂਰ ਗੱਲ ਕਰੋ।
ਭਾਜੀ ਮੈਂ ਸੇਵਾ ਵੱਲੋਂ ਨਹੀਂ ਕਹਿਣਾ, ਮੈਂ ਕਹਿਣਾ ਵੀ ਗਲਤ ਬੰਦਿਆਂ ਦੇ ਹੱਥੇ ਨਾ ਚੜ੍ਹ ਜਿਓ ਭਾਜੀ। ਮੈਂ ਇਸ ਕਰਕੇ ਕਹਿਣ ਡਿਆ, ਤਾਂ ਕਰਕੇ ਭਾਜੀ ਮੈਂ ਤੁਹਾਨੂੰ ਆਪਣਾ ਦੱਸਿਆ, ਦੁੱਖ ਦੱਸਿਆ ਭਾਜੀ।
ਭਾਜੀ ਵੀਰ ਵੈਸੇ ਮਦਦ ਦੇ ਲਈ ਹੱਥ ਵਧਾ ਰਹੇ ਆ।
ਵਧਾ ਰਹੇ ਆ ਭਾਜੀ, ਵਧਾ ਰਹੇ ਆ, ਬਹੁਤ ਸੰਯੋਗ ਹੋ ਰਿਹਾ ਭਾਜੀ। ਬਸ ਇੱਥੇ ਮੇਰਾ ਨਾ ਨੈਟਵਰਕ ਨਹੀਂ ਆਉਂਦਾ, ਨੈਟਵਰਕ ਆਉਂਦਾ ਮੇਰਾ ਸ਼ਾਮ ਨੂੰ ਜਾ ਕੇ ਭਾਜੀ। ਟਾਵਰ ਵੀ ਭਿੱਜ ਗਏ ਇੱਥੇ, ਨੈਟਵਰਕ ਨਹੀਂ ਆਉਂਦਾ ਜਾ ਕੇ। ਹੁਣ ਸ਼ਾਮ ਨੂੰ ਫੋਨ ਫਾਨ ਲੱਗਦਾ ਆ ਮੇਰਾ, ਇੱਥੇ ਨੈਟਵਰਕ ਨਹੀਂ ਆਉਂਦਾ ਭਾਜੀ।
ਤੁਹਾਡੇ ਭਾਜੀ ਮੰਮੀ ਡੈਡੀ ਉੱਧਰ ਬੈਠੇ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰ ਲਈਏ ਥੋੜ੍ਹੀ।
ਹਾਂ, ਸਾਰੇ ਉੱਧਰ ਬੈਠੇ। ਹਾਂ, ਕਰ ਲਓ, ਕਰ ਲਓ।
ਸੋ ਇੱਕ ਵਾਰ ਇਹਨਾਂ ਦੇ ਜੋ, ਇੱਕ ਵਾਰ ਭਾਜੀ ਮਿਲਾ ਦਿਓ ਸਾਨੂੰ ਇਹਨਾਂ ਦੇ ਜੋ ਪੇਰੈਂਟਸ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ, ਕਿਉਂਕਿ ਬਹੁਤ ਸਾਰੀਆਂ ਆਸਾਂ ਉਮੀਦਾਂ ਹੁੰਦੀਆਂ ਨੇ।
ਆ ਜਾਓ, ਆ ਜਾਓ, ਆ ਜਾਓ।
ਘਰ-ਬਾਰ ਸੀ, ਸਾਰਾ ਘਰ ਬੁਰੇ ਤਰੀਕੇ ਦੇ ਨਾਲ ਢਹਿ ਗਿਆ। ਪਿੱਛੋਂ ਪਾਣੀ ਦੀ ਇੰਨੀ ਜ਼ਿਆਦਾ ਵਹਾਅ ਪਾਣੀ ਦਾ ਪਿਆ, ਨਿਆਂ ਦੇਖੋ, ਨਿਆਂ ਬੁਰੇ ਤਰੀਕੇ ਦੇ ਨਾਲ ਪੱਟ ਦਿੱਤੀਆਂ ਨੇ। ਨਾਲ ਨਾਲ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਦੇਖੋ ਕਿੰਨੀ ਖੋਰ ਜਿਹੜੀ ਹੈ ਥੱਲੇ ਪਾਤੀ ਤੇ ਕੋਠੀ ਪੂਰੀ ਜਿਹੜੀ ਸੀਗੀ ਖੜੀ ਖੜਾਈ, ਏਸੀ ਲੱਗਿਆ ਸੀਗਾ, ਸਾਰੀ ਕੋਠੀ ਜਿਹੜੀ ਉਹ ਪਰੇ ਨੂੰ ਇੱਕ ਬੁਰੇ ਤਰੀਕੇ ਦੇ ਨਾਲ ਹੜ ਗਈ। ਉਹ ਪਿੱਛੇ ਬਜ਼ੁਰਗ ਬਾਪੂ ਜੀ, ਉਹਨਾਂ ਨਾਲ ਵੀ ਆਪਾਂ ਜਿਹੜੀ ਥੋੜ੍ਹੀ ਗੱਲਬਾਤ ਕਰਾਂਗੇ, ਕਿਉਂਕਿ ਇਹ ਦੁੱਖ ਦੀ ਘੜੀ ਹੈ। ਬਾਪੂ ਜੀ, ਵੈਸੇ ਤਾਂ ਕਾਫੀ ਦੁੱਖ ਦੀ ਘੜੀ ਆ, ਦੁੱਖ ਦੀ ਘੜੀ 'ਚ ਤਾਂ ਕੀ ਗੱਲਾਂ ਕਰੀਏ, ਮਹਿਸੂਸ ਹੀ ਬੰਦਾ ਕਰ ਸਕਦਾ ਵੀ ਹਾਂ ਬਹੁਤ ਵੱਡਾ ਘਾਟਾ ਪਿਆ ਆ, ਪਰ ਇਹ ਘਾਟਾ ਦੁਬਾਰਾ ਕਦੇ ਬੰਦੇ ਨੂੰ ਕਹਿੰਦੇ ਬੰਦੇ ਕਈ ਸਾਲ ਪਿੱਛੇ ਪੈ ਜਾਂਦਾ ਹੈ ਜੀ। ਬਹੁਤ ਦੁੱਖ ਦੀ ਗੱਲ।
ਬੜਾ ਜੀ ਬੜਾ ਔਖਾ, ਕੀ ਕਰ ਸਕਦੇ ਆ ਜੀ, ਘਾਟਾ ਤਾਂ ਬਹੁਤ ਪੈਂਦਾ, ਇੰਨਾ ਅਸੀਂ ਕਰ ਨਹੀਂ ਸਕਦੇ, ਕੀ ਕਰੀਏ। ਗਿਆਰਾਂ ਸਾਲ ਹੋ ਗਏ ਸਾਨੂੰ ਇਹ ਕੰਮ ਕਰਦਿਆਂ ਨੂੰ, ਬੜਾ ਔਖਾ ਬਣਾਇਆ ਘਰ ਬਣਾਇਆ।
ਇੰਨਾ ਘਰ ਬੜਾ ਵੀ ਪੈਸਾ ਲਾ ਲਾ ਕੇ ਹੰਭ ਗਏ ਆ, ਕੋਈ ਕਰਜ਼ਾ ਵੀ ਲਿਆ, ਸਾਰੇ ਕੰਮ ਕਰਕੇ ਅਸੀਂ ਲਾਏ ਆ, ਆਪਣੇ ਵੀ ਮਿਹਨਤ ਕਰ ਕਰਕੇ ਲਾਈ ਆ, ਤੇ ਉਹਨਾਂ ਨੇ ਤਾਂ ਸਾਡੇ ਕੋਲ ਮੰਗਣੇ ਆ। ਉਹ ਕਿਸ ਤਰ੍ਹਾਂ ਸਾਡੇ ਗਲੋਂ ਲਾਏ ਨਹੀਂ ਜਾਂਦੇ, ਮਾਫ ਹੋਏ ਨਹੀਂ ਜਾਣ। ਸ਼ਿਕਾਰ ਥੋੜ੍ਹੀ ਬਹੁਤੀ ਤਾਂ ਕੋਈ ਕਰੇ। ਤੇ ਬਹੁਤ ਜ਼ਿਆਦਾ
ਮਾਤਾ ਜੀ, ਬੜਾ ਬੱਚੇ ਜਿਹੜੇ ਬੱਚੇ ਹੁੰਦੇ, ਬੱਚਿਆਂ ਦੀ ਕਮਾਈ ਦਾ ਜੇ ਕੋਈ ਨੁਕਸਾਨ ਹੁੰਦਾ, ਮਾਪਿਆਂ ਨੂੰ ਸਭ ਤੋਂ ਵੱਧ ਦੁੱਖ ਹੁੰਦਾ। ਅੱਜ ਘਰ ਸੀਗਾ ਖੜਾ ਖੜਾਇਆ ਜੀ,
ਬੜਾ ਜ਼ਿਆਦਾ ਵੀਰ ਜੀ, ਕਿਤੇ ਕੋਈ ਗੱਲ ਨਹੀਂ ਕਰਨ ਵਾਲੀ ਸਾਨੂੰ ਤੇ ਕੋਈ। ਮੈਂ ਤੇ ਇੱਕੋ ਹੀ ਗੱਲ ਕਹਿੰਦੀ ਵੀ ਰੱਬਾ ਔਖੀ ਘੜੀ ਕਿਸੇ ਤੇ ਆਵੇ ਹੀ ਨਾ, ਜਿਹੋ ਜਿਹੀ ਘੜੀ ਸਾਡੇ ਤੇ ਆਈ ਕਿਸੇ ਤੇ ਨਾ ਆਵੇ ਵੀ। ਮੈਂ ਲੱਖ ਸ਼ੁਕਰ ਕਰਦੀ ਰੱਬ ਦਾ, ਮੇਰੇ ਪੁੱਤ ਜਿਹੜੇ ਨੇ, ਅਸੀਂ ਸਾਰੇ ਜੀ ਇਕੱਠੇ ਬੈਠੇ ਆ। ਕੋਈ ਨਹੀਂ, ਭਾਵੇਂ ਅਸੀਂ ਰੋਡ ਤੇ ਬੈਠੇ ਆ, ਤਾਂ ਤਾਂ ਕਹੀ ਭਾਵੇਂ ਅਸੀਂ ਰੋਡ ਤੇ ਹੀ ਬੈਠੇ ਤਾਂ ਵੀ ਸ਼ੁਕਰ ਕਰਦੇ ਵੀ ਅਸੀਂ ਘਰ ਪਰਿਵਾਰ ਤੇ ਇਕੱਠੇ ਬੈਠੇ ਆ ਨਾ।
ਫਿਰ ਵੀ ਫਿਰ ਵੀ ਸ਼ੁਕਰ ਕਰ ਰਹੇ ਹੋ ਜੀ
ਘਰ ਦੀ ਕੀ ਆ, ਮਾ ਚੰਗਾ ਹੀ ਮਾੜਾ ਬਣਾ ਲਾਂਗੇ, ਮਾੜਾ ਬਣਾ ਲਾਂਗੇ, ਕੀ ਬਣਾ ਲਾਂਗੇ, ਪਰ ਦੋ ਕਰੋੜ ਰੁਪਈਆ ਵੀਰ ਜੀ ਕਿਤੇ ਕੋਈ ਗੱਲ ਨਹੀਂ ਕਰਨ ਵਾਲੀ। ਜੋ ਸਾਡੀ ਮਿਹਨਤ ਦੀ ਪੂੰਜੀ ਸਾਰੀ ਇੱਥੇ ਲੱਗ, ਕੋਈ ਗੱਲ ਨਹੀਂ ਆਉਂਦੀ ਵੀ ਸਾਡੀ ਕਿਸੇ ਕੋਈ ਕਿਸੇ ਨੇ ਕੋਈ ਮਦਦ ਨਹੀਂ ਕੀਤੀ। ਆਪਣੀ ਜਿੰਦ ਵਾਹ ਆ, ਆਪਣੀ ਜਿੰਦ ਵਾਹ ਦੇ ਨਾਲ ਹੀ ਬਚੇ ਆ। ਆਪਣੀ ਸਾਰੀ ਰਾਤ ਮੇਰਾ ਬੱਚਾ ਸੇਵਾ ਕਰਦਾ ਰਿਹਾ ਵਾ, ਸਾਨੂੰ ਸੇਵਾ ਦਾ ਫਲ ਮਿਲਿਆ ਵਾ, ਸਾਨੂੰ ਸੇਵਾ ਦਾ ਫਲ।
ਪਰਮਾਤਮਾ ਦੇ ਨਾਲ ਕੋਈ ਮਾਤਾ ਜੀ ਗੁੱਸਾ ਗਿਲਾ ਨਹੀਂ ਕਿ ਜਿਸ ਤਰ੍ਹਾਂ ਬਾਈ ਹੁਣੀ ਦੱਸਿਆ ਕਿ ਉਹ ਬੰਨ ਬੰਨ ਤੇ ਰਹੇ ਜੀ।
ਸਾਰੀ ਰਾਤ ਬੰਨ ਬੰਨਦੇ ਰਹੇ, ਟਰੈਕਟਰ ਟਰਾਲੀਆਂ ਆਪਣੀਆਂ ਖੜ ਕੇ ਬੰਨ ਬੰਨਦੇ ਰਹੇ। ਇਹਨਾਂ ਦੇ ਪਾਪਾ ਚਾਹ ਪਹੁੰਚਾਉਂਦੇ ਰਹੇ, ਮਗਰ ਬਾਰਿਸ਼ ਬੜੀ ਸੀ, ਤਰਪਾਲਾਂ ਲਿਆਣ ਕੇ ਦਿੰਦੇ ਰਹੇ। ਸੋਲਰ ਲਾਈਟ ਹੀ ਸਾਡੇ ਉੱਤੇ ਸੋਲਰ ਲਾਈਟ ਖੜੀ ਵੀ ਬੱਚਿਆਂ ਨੂੰ ਕਿਤੇ ਹਨੇਰੇ ਸਵੇਰੇ ਕੋਈ ਗੱਲਬਾਤ ਨਾ ਕੋਈ ਕਿਉਂ। ਮੈਂ ਤੁਹਾਨੂੰ ਕਿਹਾ ਵੀ ਸਾਨੂੰ ਸੇਵਾ ਦਾ ਫਲ ਮਿਲਿਆ ਜੀ, ਸਾਨੂੰ ਸੇਵਾ ਦਾ ਫਲ ਮਿਲਿਆ ਜੀ। ਕੋਈ ਗੱਲ ਆਉਂਦੀ ਨਹੀਂ ਤਾਂ ਆਖਿਆ ਵੀ ਜਿਹੋ ਜਿਹੀ ਘੜੀ ਸਾਡੇ ਤੇ ਆਈ, ਵਾਹਿਗੁਰੂ ਕਿਤੇ ਵੈਰੀ ਦੁਸ਼ਮਣ ਤੇ ਵੀ ਨਾ ਆਵੇ। ਕੋਈ ਗੱਲ ਨਹੀਂ, ਕੀ ਕਰੀਏ ਵੀ ਹੁਣ ਕੁਛ ਕਰ ਸਕਦੇ ਹਾਂ? ਜੇ ਤੇ ਕੁਛ ਕਰ ਸਕਦੇ ਹਾਂ ਤੇ ਫਿਰ ਦੱਸੋ। ਹੈਂ ਤੇ
ਬਿਲਕੁਲ ਜੀ, ਤੁਸੀਂ ਫਿਰ ਵੀ ਚਲੋ ਪ੍ਰਮਾਤਮਾ ਦੇ ਓਟ ਆਸਰੇ ਹੇਠ।
ਧੰਨਵਾਦ ਕਰਦੇ ਹਾਂ, ਉਹਦਾ ਹੀ ਧੰਨਵਾਦ ਕਰਦੀ ਮੈਂ ਤੇ।
ਆਸਰਾ ਹੀ ਉਹਦਾ।
ਗੁਰੂ ਰਾਮਦਾਸ ਸੱਚਿਆ ਪਾਤਸ਼ਾਹ, ਜਿੰਨੇ 'ਚ ਤੂੰ ਮੈਨੂੰ ਰੱਖੇਗਾ ਮੈਂ ਓਨੇ 'ਚ ਰਹਿ ਲਾਂਗੀ, ਮੈਂ ਓਨੇ 'ਚ ਰਹਿ ਲਵਾਂਗੀ। ਚੜ੍ਹਦੀ ਕਲਾ 'ਚ ਹੀ ਰਹੇ ਹਾਂ ਤੇ ਗਾਂਹ ਚੜ੍ਹਦੀ ਕਲਾ 'ਚ ਹੀ ਮੇਰਾ ਮਾਲਕ ਮੈਨੂੰ ਰੱਖੇਗਾ। ਕੋਈ ਗੱਲ ਨਹੀਂ, ਖਾਲਸਾ ਜਿਹੜਾ ਵਾ ਨਾ ਉਹ ਨਹੀਂ ਗਾ ਕਿਤੇ ਢਹਿੰਦੀ ਕਲਾ ਦੇ ਵਿੱਚ ਰਿਹਾ ਕਦੀ, ਖਾਲਸੇ ਦੀ ਚੜ੍ਹਦੀ ਕਲਾ ਹੀ ਹੁੰਦੀ ਹੈ। ਕੋਈ ਗੱਲ ਨਹੀਂ, ਚੜ੍ਹਦੇ
ਇਹ ਮਤਲਬ ਦੇਖੋ ਨਾ ਮਾਤਾ ਜੀ, ਕਿੰਨਾ ਇਸ ਖੂਨ ਦੇ ਵਿੱਚ ਹੀ ਹੈ ਗੁਰੂਆਂ ਪੀਰਾਂ ਦੀ ਦਿੱਤੀ ਹੋਈ ਜੋ ਦਾਤ ਬਖਸ਼ੀ ਹੋਈ ਹੈ, ਫਿਰ ਵੀ ਹੈ ਨਾ ਇੰਨੀ ਚੜ੍ਹਦੀ ਕਲਾ ਦੇ ਵਿੱਚ। ਪਰ ਮਤਲਬ ਤੁਹਾਡਾ ਦੁੱਖ ਚਾਹੇ ਅਸੀਂ ਆਏ ਹਾਂ ਜੀ, ਚਾਹੇ ਹੋਰ ਕੋਈ ਬਾਹਰੋਂ ਬੰਦੇ ਨੇ, ਉਹ ਅਸੀਂ ਆਪਣੇ ਤਨ ਤੇ ਮਹਿਸੂਸ ਨਹੀਂ ਕਰ ਸਕਦੇ ਜੋ ਤੁਸੀਂ ਆਪਣੇ ਅੱਖਾਂ ਸਾਹਮਣੇ ਰੁੜਦਾ ਦੇਖਿਆ ਜੀ, ਹਨਾ।
ਬਹੁਤ ਜ਼ਿਆਦਾ ਜੀ, ਸਮਾਨ ਸਾਰਾ ਹੀ ਸਾਡਾ ਰੁੜ ਗਿਆ, ਤਿੰਨ ਚਾਰ ਪੇਟੀਆਂ ਰੁੜ ਗਈਆਂ, ਫਰਿੱਜਾਂ ਦੇ ਵਿੱਚ ਚੀਜ਼ਾਂ। ਸਾਡ ਮੈਂ ਤੁਹਾਨੂੰ ਦੱਸਿਆ ਵੀ ਸਾਡਾ ਜਦੋਂ ਸਾਨੂੰ ਇੰਨਾ ਦੁੱਖ, ਸ਼ਾਇਦ ਜਿੰਨੀ ਸਾਡੀ ਵੱਡੀ ਕੋਠੀ ਦੀ ਗੜੂੰਜ ਪਈ ਇਹਦਾ ਦੁੱਖ ਨਾ ਹੋਵੇ ਜਿੰਨਾ ਸਾਡਾ ਸਮਾਨ ਸਾਡੀਆਂ ਅੱਖਾਂ ਦੇ ਸਾਹਮਣੇ ਰੁੜਦਾ ਗਿਆ। ਸਾਡੇ ਕੋਲ ਜਰਿਆ ਨਹੀਂ ਸੀ ਜਾਂਦਾ ਵੀ ਅਸੀਂ ਖਰੇ ਕਿੱਦਾਂ ਸਾਡੀ ਖੂਨ ਪਸੀਨੇ ਦੀ ਕਮਾਈ ਆ, ਕਿੱਦਾਂ ਅਸੀਂ ਆਪਣਾ ਘਰ ਬਣਾਇਆ।
ਪਰ ਕੋਈ ਗੱਲ ਨਹੀਂ। ਨੌ ਤਾਂ ਤੇ ਆਖ ਵੀ ਨੌਵਾਂ ਸਾਲਾਂ ਬਾਅਦ ਮੇਰਾ ਪੁੱਤ ਰੋਂਦਾ ਧੋਂਦਾ ਘਰ ਆ ਗਿਆ ਕਿ ਜਾ ਮੇਰੇ ਪੁੱਤ ਨੇ ਕਿਤੇ ਚਾਵਾਂ ਭਲਾਵਾਂ ਦੇ ਨਾਲ ਘਰ ਆਉਣਾ।
ਤੁਸੀਂ ਕਿੰਨੇ ਤੁਸੀਂ ਬਾਈ ਦੱਸਿਆ ਵੀ ਵਿਆਹ ਕਰਨਾ ਸੀਗਾ, ਕਿੰਨੇ ਸੌ?
ਵਿਆਹ ਸੀ ਫਰਵ ਜਨਵਰੀ ਦੇ ਪਹਿਲੇ ਹਫਤੇ ਦਾ ਵਿਆਹ ਰੱਖਿਆ ਸੀ। ਤਾਂ ਤਾਂ ਆਖਿਆ ਵੀ ਕੁਛ ਸਾਡਾ ਸਾਰਾ ਕੁਛ ਢਹਿ ਢੇਰੀ ਹੋ ਗਿਆ ਵੀਰ ਜੀ, ਕੋਈ ਗੱਲ ਆਉਂਦੀ ਨਹੀਂ ਗੀ। ਤਾਂ ਤਾਂ ਵੀ ਕੋਈ ਗੱਲ ਆਉਂਦੀ ਨਹੀਂ ਸਾਡੀ, ਕੋਈ ਵੀ ਕਿਸੇ ਗੱਲ ਰਕਮ ਦੀ ਵੀ ਨਹੀਂ ਸਾਨੂੰ ਕੋਈ ਗੱਲ ਆਉਂਦੀ ਵੀ ਅਸੀਂ ਕੀ ਕਰ ਸਕਦੇ ਹਾਂ।
ਹੁਣ ਉਹੀ ਗੱਲ ਆ ਜੀ, ਮਜਬੂਰ ਆ ਅੰਕਲ ਜੀ ਬੰਦਾ ਵੀ ਹੁਣ ਕਰੂਗਾ ਕੀ ਇਹਦੇ ਬਾਅਦ ਚੋਂ ਅੱਗੇ ਹਨਾ, ਕੀ ਕਰੀਏ ਹਨਾ ਜੀ।
ਜੇ ਵੀਰ ਜੀ ਅਸੀਂ ਆ ਮਟੀਰੀਅਲ ਇਕੱਠਾ ਕਰਦੇ ਆ ਨਾ, ਜੇ ਅਸੀਂ ਆ ਮਟੀਰੀਅਲ ਇਕੱਠਾ ਕਰਦੇ ਹਾਂ, ਸਾਨੂੰ ਦੋ ਸਾਲ ਚਾਹੀਦੇ ਆ, ਕਿਉਂਕਿ ਜੇ ਸਾਡੇ ਕੋਲ ਕੋਈ ਪੈਸਾ ਧੇਲਾ ਹੋਏਗਾ, ਸਾਡੇ ਪੱਲੇ ਹੋਏਗਾ, ਕਿਉਂ ਫਸਲ ਸਾਡੀ ਉਂਝ ਸਾਰੀ ਮਰੀ ਗਈ ਆ।
ਬੜਾ
ਬਾਈ ਤੇਈ ਕਿੱਲੇ ਸਾਡਾ ਵਿੱਚੇ ਝੋਨਾ ਦੇ ਵਿੱਚੇ ਗੰਨਾ ਹੀ ਮਾਰਿਆ ਗਿਆ। ਆ ਮਟੀਰੀਅਲ ਮੈਨੂੰ ਦੱਸੋ ਵੀ ਇਕੱਠਾ ਕਰਨਾ ਕਿਤੇ ਸੌਖਾ ਹੀ ਆ? ਸਾਨੂੰ ਤਾਂ ਮਟੀਰੀਅਲ ਕਰਦੇ ਇਕੱਠਾ ਕਰਦੇ ਦੋ ਸਾਲ ਲੱਗ ਜਾਣੇ ਆ।
ਸੋ ਇਹ ਘਰ ਸੀਗਾ ਜਿਹੜਾ ਬੁਰੇ ਤਰੀਕੇ ਦੇ ਨਾਲ ਢਹਿ ਗਿਆ। ਬਾਰਿਸ਼ ਲਗਾਤਾਰ ਪੈ ਰਹੀ ਆ, ਹਾਲਾਂਕਿ ਉੱਪਰੋਂ ਫਿਰ ਕੁਦਰਤੀ ਮਾਰ ਜਿਹੜੀ ਪੈ ਰਹੀ ਹੈਗੀ ਆ, ਪਿੱਛੇ ਪੋਰਸ਼ਨ ਪੂਰਾ ਡਿੱਗ ਗਿਆ ਤੇ ਆ ਵੀ ਘਰ ਡਿੱਗਣ ਦੇ ਬਰਾਬਰ ਆ। ਦੋ ਕਰੋੜ ਰੁਪਈਆ ਤਕਰੀਬਨ ਬਾਈ ਹੁਣੀ ਕਹਿੰਦੇ ਲਾਇਆ ਸੀਗਾ। ਸੋ ਬਹੁਤ ਵੱਡੀ ਤਬਾਹੀ ਪੰਜਾਬ ਦੇ ਵਿੱਚ ਮਚ ਮਚੀ ਆ ਜਿਹੜੀ ਹੈ, ਇਸ ਨੂੰ ਸ਼ਬਦਾਂ ਰਾਹੀਂ ਬਿਆਨ ਕਰਨਾ ਵੀ ਜਿਹੜਾ ਆ ਬਹੁਤ ਔਖਾ ਆ, ਸ਼ਬਦ ਇਸ ਦੇ ਲਈ ਨਹੀਂ ਹੈ, ਕਿਉਂਕਿ ਫਿਰ ਵੀ ਪੰਜਾਬੀਆਂ ਦੇ ਲਈ ਮਤਲਬ ਧੰਨ ਜਿਗਰਾ ਆ ਇਹਨਾਂ ਦਾ। ਅਜਿਹੀ ਕਿਹੜੀ ਇਹਨਾਂ ਦੇ ਅੰਦਰ ਗੁੜਤੀ ਹੈ ਕਿ ਫਿਰ ਵੀ ਪ੍ਰਮਾਤਮਾ ਦਾ ਸ਼ੁਕਰ ਮਨਾ ਰਹੇ ਆ, ਪ੍ਰਮਾਤਮਾ ਕਹਿ ਰਹੇ ਨੇ ਕਿ ਵੀ ਪ੍ਰਮਾਤਮਾ ਨੇ ਜੋ ਕੀਤਾ ਠੀਕ ਕੀਤਾ ਹੈ, ਉਹਦਾ ਸ਼ੁਕਰ ਹੈ ਤੇ ਉਹਦੇ ਭਾਣੇ 'ਚ ਆ ਸਭ ਕੁਝ। ਤੇ ਜੇ ਕੋਈ ਗੱਲ ਨਹੀਂ, ਜੇ ਅੱਜ ਦੋ ਕਰੋੜ ਦੀ ਕੋਠੀ ਆ, ਜੇ ਕੁੱਲੀ 'ਚ ਰਹਿਣਾ ਪਿਆ ਤਾਂ ਕੁੱਲੀ 'ਚ ਵੀ ਰਵਾਂਗੇ, ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਰਵਾਂਗੇ। ਤਾਂ ਬਹੁਤ ਮੰਦਭਾਗੀ ਇਹ ਘਟਨਾ ਇਸ ਪਰਿਵਾਰ ਦੇ ਨਾਲ ਵਾਪਰੀ ਹੈ। ਆ ਦੇਖੋ ਘਰ ਦੇ ਥੱਲੇ ਦੀਆਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਆਪਾਂ ਸਾਂਝੀਆਂ ਕਰ ਰਹੇ ਹਾਂ, ਕਿਸ ਤਰੀਕੇ ਦੇ ਨਾਲ ਘਰ ਪੂਰਾ ਢਹਿ ਢੇਰੀ ਹੋ ਗਿਆ ਆ ਤੇ ਕਿੰਨਾ ਮਾੜਾ ਹਾਲ ਜਿਹੜਾ ਇਸ ਘਰ ਦਾ ਹੋ ਗਿਆ। ਦੇਖੋ ਇੱਧਰੋਂ ਪਾਣੀ ਨੇ ਸਾਰੀ ਤਬਾਹੀ ਮਚਾ ਕੇ ਰੱਖਤੀ, ਨਿੱਕੀ ਨਿੱਕੀ ਚੀਜ਼, ਕਿਉਂਕਿ ਇੱਕ ਟੂਟੀ ਵੀ ਲਾਣੀ ਹੋਵੇ ਨਾ ਘਰੇ ਤਾਂ ਉਹਦੇ ਲਈ ਵੀ ਬੰਦਾ ਪੈਸੇ ਲਾਉਂਦਾ ਆ। ਆ ਸਾਰੀ ਪਿੱਛੇ ਪੌੜੀ ਸੀਗੀ, ਇਹ ਸਾਰਾ ਹੀ ਢਹਿ ਢੇਰੀ ਹੋ ਗਿਆ ਪਿੱਛੇ, ਕਿਉਂਕਿ ਪਾਣੀ ਨੇ ਬਹੁਤ ਵੱਡੀ ਮਾਰ ਮਾਰੀ, ਇਹਨਾਂ ਦੀ ਫਸਲ ਸਾਰੀ ਜਿਹੜੀ ਆ ਉਹ ਤਬਾਹ ਹੋ ਗਈ ਆ। ਸੋ ਇਹ ਤਸਵੀਰਾਂ ਇਸ ਘਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬੇਹੱਦ ਖੌਫਨਾਕ ਮੰਜ਼ਰ ਇਸ ਘਰ ਦਾ ਜਿਹੜਾ ਹੈਗਾ ਆ। ਹਾਲਾਂਕਿ ਅਸੀਂ ਅੰਦਰ ਹੁਣ ਨਹੀਂ ਜਾ ਸਕਦੇ, ਪਰ ਤਸਵੀਰਾਂ ਦੇਖੋ ਅੰਦਰਲੇ ਪਾਸੇ ਸਭ ਕੁਝ ਪਿੱਲਰ ਪੁੱਲਰ ਸਭ ਢਹਿ ਢੇਰੀ ਹੋ ਗਏ ਬੁਰੇ ਤਰੀਕੇ ਦੇ ਨਾਲ। ਪਾਣੀ ਨੇ ਇੰਨੀ ਜ਼ਿਆਦਾ ਮਾਰ ਮਾਰੀ ਆ, ਪਾਣੀ ਲਗਾਤਾਰ ਇੱਥੇ ਖੜਿਆ ਰਿਹਾ, ਸਾਰਾ ਘਰ ਜਿਹੜਾ ਢਹਿ ਢੇਰੀ ਹੋਇਆ ਵਾ। ਸੋ ਇਹ ਸਾਰੇ ਮਾੜੇ ਹਾਲਾਤ ਨੇ ਇਸ ਪਰਿਵਾਰ ਦੇ, ਇਸ ਘਰ ਦੇ, ਜੋ ਤੁਹਾਡੇ ਨਾਲ ਆਪਾਂ ਸਾਂਝੇ ਕਰ ਰਹੇ ਹਾਂ। ਸੋ ਵੀਰਾਂ ਨੂੰ ਜਿਹੜੀ ਇਹਨਾਂ ਦੀ ਮਦਦ ਕਰਨੀ ਚਾਹੀਦੀ, ਇਹਨਾਂ ਦੇ ਨਾਲ ਖੜਨਾ ਚਾਹੀਦਾ, ਕਿਉਂਕਿ ਬਿਲਕੁਲ ਜਿਹੜਾ ਆ ਇਹ ਸੜਕ ਦੇ ਉੱਤੇ ਆਉਣ ਵਾਲਾ ਜਿਹੜਾ ਇਹਨਾਂ ਦਾ ਕੰਮ ਹੋ ਗਿਆ, ਸੜਕ ਦੇ ਉੱਤੇ ਇੱਕ ਤਰੀਕੇ ਦੇ ਨਾਲ ਆ ਚੁੱਕੇ ਨੇ ਇਹ, ਕਿਉਂਕਿ ਸਭ ਕੁਝ ਜਿਹੜਾ ਢਹਿ ਢੇਰੀ ਹੋ ਗਿਆ, ਸਭ ਕੁਝ ਖਰਾਬ ਹੋ ਗਿਆ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ, ਦੇਖ ਪਾ ਰਹੇ ਹੋ ਮੌਕੇ ਦੇ ਉੱਤੇ ਤੁਸੀਂ।